ਉਹਨੂੰ ਪਹਿਣਾ ਲਕੀਆ ਤੇ ਬਹੁਤ ਸਾਰੇ ਇਸ ਮੋਰਚੇ ਦੇ ਵਿੱਚ ਆਪਣੀ ਹਾਜ਼ਰੀ ਭਰਨ ਆਏ ਪਤਵੰਤੇ ਸੱਜਣ ਸਭ ਤੋਂ ਪਹਿਲਾਂ ਫਤਿਹ ਪ੍ਰਵਾਨ ਕਰੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਭਾਈ ਜਗਜੀਤ ਸਿੰਘ ਦੀ ਢੱਲੇ ਵਾਰ ਜਿਹੜੇ 22 ਦਿਨ ਹੋ ਗਏ ਨੇ ਇਵੇਂ ਕੇ ਮੰਤੂ ਤੋਂ ਦੱਸਿਆ ਗਿਆ ਉਹ ਕੇ ਬੈਠੇ ਨੇ ਇਹ ਜिद ਨਹੀਂ ਹੈ ਇਹਨੂੰ ਜिद ਨਹੀਂ ਕਹਿੰਦੇ ਇਹਨੂੰ ਸਰੜ ਕਹਿੰਦੇ ਆ ਇਹ ਸਰੜ ਹੁੰਦਾ ਹੈ ਔਰ ਐਸਾ ਸਰੜ ਕਿਸੇ ਸਮੇਂ ਭਾਈ ਦਰਸ਼ਨ ਸਿੰਘ ਜੀ ਫੇਰੂ ਮਾਨ ਨੇ ਵੀ ਦਿਖਾਇਆ ਪਰ ਉਹਨਾਂ ਦੀ ਸ਼ਹਾਦਤ ਹੋਈ ਸੀ ਅਸੀਂ ਕਿਹੋ ਜਿਹੇ ਲੋਕਤੰਤਰਕ ਦੇਸ਼ ਦੇ ਵਿੱਚ ਰਹਿ ਰਹੇ ਸਮਝ ਨਹੀਂ ਆਉਂਦਾ ਜਿੱਥੇ ਆਪਣੀਆਂ ਆਵਾਜ਼ ਮੰਗਾਂ ਦੇ ਲਈ ਆਪਣੀਆਂ ਜ਼ਿੰਦਗੀਆਂ ਦਾਅ ਤੇ ਲਾਉਣੀਆਂ ਪੈਂਦੀਆਂ ਨੇ ਜਿਵੇਂ ਭਾਈ ਡੱਲੇਵਾਲ ਸਾਹਿਬ ਲਾ ਰਹੇ ਇਹ ਜਿਹੜਾ ਦੇਸ਼ ਹੈ ਤਕਲੀ ਪੰਜਾਬ ਦੀ ਗੱਲ ਨਾ ਕਰਾਂ ਇਹ ਜਿਹੜਾ ਦੇਸ਼ ਹੈ ਤੇ ਐਗਰੀਕਲਚਰ ਬੇਸਡ ਦੇਸ਼ ਹੈ ਜੇ ਖੇਤੀ ਜਉਂਦੀ ਹੈ ਤੇ ਦੇਸ਼ ਜਉਂਦਾ ਹੈ ਤੇ ਜੇ ਖੇਤੀ ਮਰਦੀ ਹੈ ਦੇਸ਼ ਵੀ ਜਉਂਦਾ ਨਹੀਂ ਰਹੇਗਾ ਪਰ ਇਹ ਗੱਲ ਵਿਦਵਾਨ ਸਮਝਦੇ ਐ ਬੱਚਾ-ਬੱਚਾ ਸਮਝਦਾ ਜਿਹੜਾ ਸਿਆਣਾ ਸਮਝਦਾਰ ਐ ਔਰ ਕਿਹਦੇ ਹਰਾਨੇ ਦੀ ਗੱਲ ਐ ਇਹ ਸਰਕਾਰਾਂ ਨਹੀਂ ਸਮਝ ਰਹੀਏ ਮੈਂ ਅੱਜ ਇਸ ਲਈ ਆਇਆ ਕਿਉਂਕਿ ਭਾਈ ਜਗਜੀਤ ਸਿੰਘ ਦੀ ਡਲੇਵਾਲ ਜਿੱਥੇ ਇੱਕ ਕਿਸਾਨਾਂ ਦੇ ਸੰਘਰਸ਼ੀਲ ਆਗੂ ਨੇ ਉਥੇ ਨਾਮ ਬਾਣੀ ਨਾਲ ਜੁੜੇ ਗੁਰਸਿੱਖ ਵੀ ਨੇ ਅਸੀਂ ਅਰਦਾਸ ਕਰਦੇ ਹਾਂ ਰੋਜ਼ ਕਿ ਸੱਚੇ ਪਾਤਸ਼ਾਹ ਸਿੱਖ ਦਾ ਸਦਕ ਸਿੱਖੀ ਕੇਸਾ ਸਵਾਸਾ ਸੰਗ ਲਵੇ ਬੜੀ ਹੈਰਾਨੇ ਵਾਲੀ ਗੱਲ ਹੈ ਕਿ ਅੱਜ 22 ਦਿਨ ਹੋ ਗਏ ਬੈਠੇ ਆਂ ਪਰ ਸਰਕਾਰ ਦੇ ਕੰਨਾਂ ਤੇ ਜੂ ਨਹੀਂ ਸਰ ਕਰੇ ਪੰਜਾਬ ਦੇ ਵਿੱਚ 20 ਮੈਂਬਰ ਪਾਰਲੀਮੈਂਟ ਹੈ 13 ਲੋਕ ਸਭਾ ਦੇ ਔਰ ਸੱਤ ਰਾਜ ਸਭਾ ਦੇ ਜਿਨ੍ਹਾਂ ਦੇ ਵਿੱਚੋਂ 19 MP ਪਾਰਲੀਮੈਂਟ ਦੇ ਵਿੱਚ ਹਾਜ਼ਰੀ ਲਵਾ ਰਹੇ ਨੇ ਲਵਾ ਸਕਦੇ ਨੇ ਪਰ ਜੇ ਇਹ ਸਾਰੇ ਇਕੱਠੇ ਹੋ ਕੇ ਬੋਲਣ ਤੇ ਮੈਂ ਸਮਝਦਾ ਕਿ ਇਹ ਜਿਹੜੀਆਂ ਮੰਗਾਂ ਨੇ ਇਹਨਾਂ ਨੂੰ ਮੰਨਣ ਦੇ ਲਈ ਸਰਕਾਰ ਜਿਹੜੀ ਹੈ ਜ਼ਰੂਰ ਮਜਬੂਰ ਹੋਏਗੀ ਕੋਝੀ ਕਦਮਾਂ ਦੇ ਉੱਤੇ ਬਾਰਡਰ ਹੈ ਤੇ ਬਾਰਡਰ ਤੋਂ ਬਾਹਰ ਹਰਿਆਣਾ ਉਹ ਵੀ ਸਾਡਾ ਹੀ ਹੈ ਔਰ ਉਹਦੇ ਵੀ ਐਮਪੀ ਨੇ ਉਹ ਵੀ ਪੰਜਾਬ ਹੀ ਹੈ ਤੇ ਪੰਜਾਬੀ ਤਾਂ ਇੱਕ ਦਹਾੜ ਮਾਰਦੇ ਸੱਚੇ ਮਨੋਂ ਸੱਚੇ ਦਿਲੋਂ ਤੇ ਦਿੱਲੀ ਹਲੇ ਜਾਂਦੀ ਹੈ ਕਿ ਜੇ ਐਨੇ ਪਾਰਲੀਮੈਂਟ ਮੈਂਬਰ ਪੰਜਾਬ ਤੇ ਹਰਿਆਣਾ ਦੇ ਮਿਲ ਕੇ ਵੀ ਜੇ ਪਾਰਲੀਮੈਂਟ 'ਚ ਇਕੱਠਿਆ ਬੋਲ ਪੈਣ ਮੈਨੂੰ ਲੱਗਦਾ ਹੈ ਕਿ ਪਾਰਲੀਮੈਂਟ ਦੀ ਇੱਕ ਅੰਨਾ ਚ ਦਰਾਰ ਆ ਜੂਗੀ। ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ। ਔਰ ਉਹਨਾਂ ਨੂੰ ਬੋਲਣਾ ਚਾਹੀਦਾ। ਕਿਉਂਕਿ ਇਹ ਕੇਵਲ ਇੱਕ ਜ਼ਿੰਦਗੀ ਦਾ ਮਸਲਾ ਨਹੀਂ ਹੈ। ਇਹ ਸਾਰੇ ਭਾਰਤ ਦੇ ਕਿਸਾਨਾਂ ਦੀ, ਕਿਸਾਨਾਂ ਦੇ ਬੱਚਿਆਂ ਦੀ ਔਰ ਜਿਹੜੇ ਕਿਸਾਨੀ ਦੇ ਉੱਤੇ ਨਿਰਭਰ ਹੈ। ਚਾਹੀਓ ਛੋਟਾ ਦੁਕਾਨਦਾਰ ਹੈ। ਚਾਹੀਓ ਮਜ਼ਦੂਰ ਹੈ। ਚਾਹੇ ਉਹ ਵਪਾਰੀ ਹੈ ਬਿਜ਼ਨਸਮੈਨ ਹੈ ਸਾਰੇ ਖੇਤੀ ਦੇ ਉੱਤੇ ਨਿਰਭਰ ਜ਼ਿੰਦਗੀ ਜਿਉਂਦੇ ਆ। ਇਹ ਸਾਰਿਆਂ ਦੀ ਜ਼ਿੰਦਗੀ ਦਾ ਸਵਾਲ ਹੈ। ਅੱਜ ਤੁਸੀਂ ਖੇਤੀ ਨੂੰ ਮਨਫ਼ੀ ਕਰਦੇ ਹੋ। ਵੱਡੀਆਂ-ਵੱਡੀਆਂ ਫੈਕਟਰੀਆਂ ਵੱਡੇ-ਵੱਡੇ ਦੇ ਆਧਾਰੇ ਹੈ। ਇਹ ਦੇਸ਼ ਦੀ GDP ਨੂੰ ਸੰਭਾਲ ਨਹੀਂ ਸਕਣਗੇ। ਅਪਿਛੇ ਕੋਰੋਨਾ ਕਾਲ ਆਇਆ। ਜਿਹੜੇ ਕੰਟਰੀ ਇੰਡਸਟਰੀ ਬੇਸਡ ਸੀ ਟੂਰਿਜ਼ਮ ਬੇਸਡ ਸੀ ਉਹਨਾਂ ਦੀ ਇਕਨੋਮੀ ਹਿੱਲ ਗਈ ਭਾਰਤੀ ਇੱਕ ਦੇਸ਼ ਸੀ ਪੰਜਾਬ ਹਰਿਆਣਾ ਹੀ ਇੱਕ ਐਸੇ ਸਟੇਟ ਸੀ ਜਿਨ੍ਹਾਂ ਦੀ ਇਕਨੋਮੀ ਨੂੰ ਬਹੁਤਾ ਫਰਕ ਨਹੀਂ ਪਿਆ ਕਿਉਂਕਿ ਖੇਤੀ ਪ੍ਰਧਾਨ ਸੂਬੇ ਤੇ ਖੇਤੀ ਪ੍ਰਧਾਨ ਦੇਸ਼ ਹੈ ਦੇਸ਼ ਦੇ ਵੱਡੇ ਨੇਤਾਵਾਂ ਨੂੰ ਇਹ ਗੱਲ ਸਮਝਣੀ ਚਾਹੀਦੀ ਹੈ ਕਿ ਜੇ ਖੇਤੀ ਬਚੇਗੀ ਤੇ ਮੁਲਕ ਬਚੇਗਾ ਜੇ ਖੇਤੀ ਨਾ ਬਚੀ ਤੇ ਫਿਰ ਕੋਈ ਵੀ ਨਹੀਂ ਬਚਣਾ ਹੈ ਇਸ ਮੋਰਚੇ ਦੇ ਵਿੱਚ ਮੈਂ ਸਮਝਦਾ ਕਿ ਸਾਰੇ ਵਰਗਾਂ ਦੀ ਸ਼ਮੂਲੀਅਤ ਇਸ ਲਈ ਜ਼ਰੂਰੀ ਹੈ ਕਿਉਂਕਿ ਸਾਰੇ ਹੀ ਅਸੀਂ ਖੇਤਾਂ ਦੇ ਵਿੱਚ ਪੈਦਾ ਹੋਏ ਅਨਾਜ ਦੇ ਉੱਤੇ ਨਿਰਭਰ ਹੋ ਕੇ ਜ਼ਿੰਦਗੀ ਜਿਉਂਦੇ ਹਾਂ ਚਾਹੇ ਮਜ਼ਦੂਰ ਹੈ ਚਾਹੇ ਦਿਹਾੜੀਦਾਰ ਹੈ ਚਾਹੇ ਅਸੀਂ ਛੋਟੇ ਦੁਕਾਨਦਾਰ ਹੈ ਚਾਹੇ ਅਸੀਂ ਵਪਾਰੀ ਹੈ ਚਾਹੇ ਕਿਸੇ ਵੀ ਖਿੱਤੇ ਫਿਰ ਕੇ ਜਾਤ ਕੁੱਲ ਮਜ਼ਮ ਨਾਲ ਸੰਬੰਧ ਰੱਖਦੇ ਆਂ ਸਾਨੂੰ ਸਾਰਿਆਂ ਨੂੰ ਇਸ ਮੋਰਚੇ ਦਾ ਹਿੱਸਾ ਬਣਨਾ ਚਾਹੀਦਾ ਹੈ ਕਿਉਂਕਿ ਜੇ ਸਾਡੀਆਂ ਮੰਗਾਂ ਲੈਣੀਆਂ ਨੇ ਜੋ ਹਕਾਜ਼ਤ ਦੀ ਹੈ ਜਾਇਜ਼ ਵੀ ਹੈ ਜੇ ਮਨੀਆਂ ਜਾਂਦੀਆਂ ਨੇ ਇੱਥੇ ਖੇਤੀ ਜਿਹੜੀ ਹੈ ਉਹਨਾਂ ਤੋਂ ਹੀ ਆਏਗੀ ਖੇਤੀ ਉਹਨਾਂ ਤੋਂ ਹੀ ਆਏਗੀ ਤੇ ਸਾਰੇ ਸੈਕਟਰ ਜਿਹੜੇ ਆ ਉਹ ਡਿਵੈਲਪ ਹੋਣਗੇ ਸਾਰੇ ਸੈਕਟਰ ਜਿਹੜੇ ਹੈ ਉਹ ਉਹਨਾਂ ਤੋਂ ਹੋਣਗੇ ਤੇ ਜੇ ਖੇਤੀ ਕਮਜ਼ੋਰ ਕਰ ਲਈ ਤੇ ਕੋਈ ਵੀ ਸੈਕਟਰ ਜਿਹੜਾ ਹੈ ਉਹ ਉੱਠ ਨਹੀਂ ਸਕੇਗਾ ਅੰਤ ਵਿੱਚ ਮੈਂ ਫੇਰ ਖਾਸ ਤੌਰ ਦੇ ਉੱਤੇ ਕਿਉਂਕਿ ਸਾਡਾ ਪੰਜਾਬ ਦੀ ਜਨ ਹੈ ਇਸ ਕਰਕੇ ਪੰਜਾਬ ਦੇ ਔਰ ਹਰਿਆਣਾ ਦੇ ਯੂਪੀ ਦੇ ਵੈਸੇ ਤਾਂ ਜਿੰਨੇ ਵੀ ਦੇਸ਼ ਦੇ ਐਮਪੀ ਨੇ ਖਾਸ ਤੌਰ ਤੇ ਜਿਹੜੇ ਕਿਸਾਨਾਂ ਦੇ ਮਜ਼ਦੂਰਾਂ ਦੇ ਪੁੱਤਰ ਨੇ ਉਹਨਾਂ ਦਾ ਫਰਜ਼ ਮੰਨਦਾ ਕਿ ਪਾਰਲੀਮੈਂਟ ਦੇ ਵਿੱਚ ਇਕੱਠੇ ਹੋ ਕੇ ਆਵਾਜ਼ ਉਠਾਉਣ ਪੰਜਾਬ ਤੇ ਹਰਿਆਣੇ ਦੇ ਐਮਪੀ ਜਿਹੜੇ ਐ ਇਹ ਇਕੱਠਿਆਂ ਹੋ ਕੇ ਆਵਾਜ਼ ਜ਼ਰੂਰ اٹھਾਉਣ ਤਾਂ ਹੀ ਸਾਬੀ ਜਿਹੜੀ ਆਵਾਜ਼ ਸੁਣੀ ਜਾਏਗੀ ਔਰ ਭਾਈ ਦੱਲਾ ਦੱਲੇਵਾਲ ਸਾਹਿਬ ਜੀ ਦੱਲੇਵਾਲ ਸਾਹਿਬ ਜਿਹੜੇ ਨੇ ਸਾਡੇ ਸਤਕਾਰਯੋਗ ਭਾਈ ਜਗੀਰ ਸਿੰਘ ਜੀ ਦੱਲੇਵਾਲ ਉਹਨਾਂ ਦੀ ਜ਼ਿੰਦਗੀ ਨੂੰ ਅਸੀਂ ਬਚਾ ਪਾਵਾਂਗੇ ਨਹੀਂ ਤਾਂ ਅਸੀਂ ਇੱਕ ਅਨਮੋਲ ਸੰਘਰਸ਼ਸ਼ੀਲ ਆਗੂ ਜਿਹੜਾ ਹੈ ਉਹ ਗਵਾ ਦੇਣਾ ਔਰ ਇੱਕ ਗੱਲ ਚੇਤੇ ਰੱਖਣੀ ਹੈ ਸੰਘਰਸ਼ ਦੇਣੇ ਵੀ ਉਹ ਸਿਆਰੇ ਸੂਝਵਾਨ ਆਗੂਆਂ ਦੇ ਸਿਰਾਂ ਦੇ ਉੱਤੇ ਚੱਲਦੇ ਹੁੰਦੇ ਨੇ ਸਾਥ ਸੰਗਤ ਜੇ ਸਿਆਣਾ ਆਗੂ ਹੋਵੇ ਤੇ ਉਸ ਨਾਲ ਸੰਘਰਸ਼ ਨੂੰ ਬਲੰਦੀਆਂ ਤੇ ਲੈ ਜਾਂਦਾ ਤੇ ਜੇ ਸੰਘਰਸ਼ ਆਗੂ વિના ਹੋ ਜਾਏ ਤੇ ਜੇ ਆਗੂ ਨਾ ਹੋਵੇ ਤੇ ਫਿਰ ਸੰਘਰਸ਼ ਜਿਹੜੇ ਨੇ ਉਹ ਫੇਲ ਹੋ ਜਾਂਦੇ ਨੇ ਪਰ ਮੈਨੂੰ ਮਾਣ ਹੈ ਆਪਣੇ ਇਤਿਹਾਸ ਦੇ ਉੱਤੇ ਸਾਡਾ ਇਤਿਹਾਸ ਸਾਨੂੰ ਦੱਸਦਾ ਹੈ ਕਿ ਜਦੋਂ ਇੱਕ ਜੰਗ ਦੇ ਵਿੱਚ ਤੋਪ ਦਾ ਪਹੀਆ ਟੁੱਟ ਗਿਆ ਸੀ ਤੇ ਇੱਕ ਸਿੱਖ ਨੇ ਉਸ ਪਹੀਏ ਦੀ ਜਗ੍ਹਾ ਦੇ ਉੱਤੇ ਮੋਢਾ ਦਿੱਤਾ ਗੋਲਾ ਚੱਲਿਆ ਤੇ ਉਸ ਸਿੱਖ ਦੇ ਵੀ ਪਰਖ 'ਚ ਉੱਡੇ ਸੀ ਪਰ ਕੇਲੇ ਦੀ ਕੰਗ ਨਹੀਂ ਸੀ ਟੁੱਟੀ ਤੇ ਉਸੇ ਵੇਲੇ ਦੂਜੇ ਸਿੱਖ ਨੇ ਆ ਕੇ ਉਸ ਧੁਰੇ ਦੇ ਅੱਗੇ ਜਿਹੜਾ ਆਪਣਾ ਮੋਢਾ ਦੇ ਦਿੱਤਾ ਸੀ ਉਹ ਸੀਧ ਹੋਇਆ ਤੇ ਤੀਜੇ ਸਿੱਖ ਨੇ ਮੋਢਾ ਦਿੱਤਾ ਸੀ ਉਹ ਸੀਧ ਹੋਇਆ ਤੇ ਚੌਥੇ ਸਿੱਖ ਨੇ ਮੋਢਾ ਦਿੱਤਾ ਸੀ ਇਹ ਸਾਡਾ ਇਤਿਹਾਸ ਹੈ ਸਾਡੀ ਵਿਰਾਸਤ ਹੈ ਔਰ ਸਾਡਾ ਇਤਿਹਾਸ ਸਾਡੀ ਵਿਰਾਸਤ ਜਿਹੜੀ ਹੈ ਇਹ ਸਾਨੂੰ ਜਿਉਂਦਿਆਂ ਰੱਖਦੀ ਹੈ ਸਾਨੂੰ ਸੰਘਰਸ਼ ਕਰਨਾ ਸਿਖਾਉਣਾ ਸਿਗਾਉਂਦੀ ਹੈ ਸਾਨੂੰ ਲੜਨਾ ਸਿਖਾਉਂਦੀ ਹੈ ਸਾਨੂੰ ਮਰਨਾ ਵੀ ਸਿਖਾਉਂਦੀ ਹੈ ਔਰ ਸਾਨੂੰ ਕਾਮਯਾਬ ਹੋਣਾ ਵੀ ਸਿਖਾਉਂਦੀ ਹੈ ਮੈਂ ਅੰਤ ਦੇ ਵਿੱਚ ਅਕਾਲ ਪੁਰਖ ਦੇ ਅੱਗੇ ਇਹੋ ਹੀ ਅਰਦਾਸ ਕਰਦਾ ਹੈ ਕਿ ਭਾਈ ਜਗਜੀਤ ਸਿੰਘ ਜੀ ਦੇ ਵੱਲੋਂ ਸਾਹਿਬ ਨੂੰ ਉਹ ਤੰਦਰੁਸਤੀ ਬਖਸ਼ਣ ਔਰ ਹਿੰਮਤ ਬਖਸ਼ਣ ਇਸ ਸੰਘਰਸ਼ ਦੇ ਵਿੱਚ ਲੜਨ ਦੀ ਇਸ ਸੰਘਰਸ਼ ਦੇ ਵਿੱਚ ਫਤਿਹ ਪ੍ਰਾਪਤ ਕਰਨ ਦੀ ਔਰ ਇਸ ਸੰਘਰਸ਼ ਦੇ ਵਿੱਚ ਫਤਿਹ ਪ੍ਰਾਪਤ ਕਰਕੇ ਕਾਮਯਾਬੀ ਨਾਲ ਬਾਹਰ ਨੂੰ ਨਹੀਂ ਅਕਾਲ ਪੁਰਖ ਆਪਣੇ ਮਿਹਰ ਭਰਿਆ ਹੱਥ ਰੱਖੇ ਮੈਂ ਅਰਦਾਸ ਕਰਦੇ ਆ ਸਾਰੀ ਸੰਗਤ ਦਾ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ